ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ SGB Bal Ghar ਧਾਮ ਤਲਵੰਡੀ ਖੁਰਦ ਤੋਂ ਮੈਂ ਕੁਲਦੀਪ ਸਿੰਘ ਮਾਨ, ਡਾਕਟਰ ਰਜਿੰਦਰ ਸਿੰਘ। ਅੱਜ ਅਸੀਂ ਜੰਗਲ ਲਾਉਣ ਦਾ ਜਿਹੜਾ ਬੀੜਾ ਚੁੱਕਿਆ ਸੀ, ਅੱਜ ਬੜਾ ਖੁਸ਼ੀ ਵਾਲਾ ਦਿਨ ਹੈ ਸਾਡੇ ਵਾਸਤੇ। ਜਿਹੜੀ ਕੁਦਰਤ ਨੂੰ ਹਰ ਰੋਜ਼ ਅਸੀਂ ਗੰਧਲਾ ਕਰ ਰਹੇ ਹਾਂ ਕਿਸੇ ਨਾ ਕਿਸੇ ਤਰ੍ਹਾਂ, ਪੈਟਰੋਲ ਫੂਕ ਕੇ, ਡੀਜ਼ਲ ਫੂਕ ਕੇ ਜਾਂ ਅੱਗਾਂ ਲਾ ਕੇ, ਉਹਨੂੰ ਇੱਕ ਸੁਧਾਰਨ ਦੇ ਲਈ ਇੱਕ ਉਪਰਾਲਾ ਕੀਤਾ। ਸਰ, ਜਿਹੜੀਆਂ ਅੱਜ ਆਪਾਂ ਜੰਗਲ ਲਾਉਣ ਦਾ ਲਗਭਗ 3025 ਬੂਟੇ ਲਾ ਰਹੇ ਹਾਂ ਅੱਜ ਆਪਾਂ 1 ਏਕੜ ਦੇ ਵਿੱਚ, ਤੇ ਉਹਦੇ ਬਾਰੇ ਸਵੇਰ ਦਾ ਹੀ ਸ਼ੁਰੂ ਹੋਇਆ ਹੋਇਆ, ਸਾਰੀਆਂ ਕਿੰਨੀਆਂ ਸੰਗਤਾਂ ਆਈਆਂ ਹੋਈਆਂ ਨੇ, ਲੱਗੀਆਂ ਹੋਈਆਂ। ਤੇ ਇੱਕ ਇਹ ਨਹੀਂ ਵੀ ਇਹ ਆਪਾਂ ਇਕੱਲਾ ਇਹੀ ਕਰ ਰਹੇ ਹਾਂ, ਆਪ ਲਾ ਰਹੇ ਹਾਂ, ਸੰਗਤਾਂ ਵਿੱਚ ਇਹ ਵੀ ਇੱਕ ਉਤਸ਼ਾਹ ਪੈਦਾ ਕਰ ਰਹੇ ਹਾਂ ਵੀ ਉਹ ਆਪਣੇ ਘਰੇ ਵੀ ਜਾ ਕੇ ਇੱਕ ਬੂਟਾ, ਦੋ ਬੂਟੇ, 10 ਬੂਟੇ, ਅੱਧਾ ਮਰਲਾ, ਮਰਲਾ, ਦੋ ਮਰਲੇ ਉਹ ਵੀ ਲਾਉਣਗੇ, ਇਹਨਾਂ ਦੇ ਵਿੱਚ ਪ੍ਰਭਾਵਿਤ ਹੋ ਕੇ ਜਾਣਗੇ ਉਸ ਚੀਜ਼ ਤੋਂ।
ਇਨਵੋਲਵਮੈਂਟ ਆ
ਤੇ ਜਿਵੇਂ ਸਰ ਤੁਸੀਂ ਸਵੇਰ ਦਾ ਦੇਖ ਰਹੇ ਹੋ ਸਾਰਾ ਸੰਗਤਾਂ ਦਾ ਉਤਸ਼ਾਹ ਜੀ, ਤੇ ਤੁਹਾਨੂੰ ਕਿਵੇਂ ਲੱਗ ਰਿਹਾ ਹੈ ਸਰ?
ਉਤਸ਼ਾਹ ਬਹੁਤ ਆ। ਨਹੀਂ, ਮੈਨੂੰ ਤਾਂ ਬਹੁਤ ਵਧੀਆ ਲੱਗ ਰਿਹਾ। ਮੈਂ ਤਾਂ ਈਵਨ ਇਹ ਵੀ ਕਹੂੰਗਾ ਕਿ ਜਿਹੜੇ ਕਾਰਾਂ ਵੇਚਣ ਵਾਲੇ ਆ ਤੇ ਏਸੀ ਵੇਚਣ ਵਾਲੇ ਆ, ਉਹ ਹਰੇਕ ਏਸੀ ਦੇ ਨਾਲ ਇੱਕ ਬੂਟਾ ਦਿਆ ਕਰਨ ਤੇ ਹਰੇਕ ਕਾਰ ਦੇ ਨਾਲ ਇੱਕ ਬੂਟਾ ਦਿਆ ਕਰਨ।
ਜੀ ਜੀ
ਜਦੋਂ ਵੀ ਤੁਸੀਂ ਜਾਂਦੇ ਹੋ ਘਰ, ਇਹ ਬੂਟੇ ਨੂੰ ਲਾਓ ਤੇ ਇਹਦੀ ਦੇਖਭਾਲ ਉਸੇ ਤਰ੍ਹਾਂ ਕਰੋ ਜਿਵੇਂ ਤੁਸੀਂ ਕਾਰ ਦੀ ਕਰਦੇ ਹੋ, ਏਸੀ ਦੀ ਕਰਦੇ ਹੋ।
ਜੀ ਜੀ
ਔਰ ਜਿਹੜਾ ਕਾਰ ਦੀ ਜਦੋਂ ਸਰਵਿਸ ਕਰਨ ਜਾਂਦੀ ਆ ਜਾਂ ਏਸੀ ਸਰਵਿਸ ਕਰਾਉਣ ਆਉਂਦਾ ਤਾਂ ਚੈੱਕ ਕੀਤਾ ਜਾਵੇ ਵੀ ਬੂਟਾ ਠੀਕ ਲੱਗਿਆ ਕਿ ਨਹੀਂ, ਤਾਂ ਕਿ ਉਹ ਜਿੰਨੀ ਆਕਸੀਜਨ ਬਣ ਰਹੀ ਆ ਉਨੀ ਕੁ ਉਹ ਕਾਰਬਨ ਉਸ ਤੋਂ ਜ਼ਿਆਦਾ ਕੱਢੀ ਜਾਂਦੇ ਆ ਇਹ ਏਸੀ ਤੇ ਕਾਰਾਂ ਵਾਲੇ।
ਜੀ ਜੀ
ਇਹਨਾਂ ਨੂੰ ਪ੍ਰਦੂਸ਼ਣ ਨੂੰ ਖਤਮ ਕਰਨੇ ਦੇ ਲਈ ਇਹ ਮੇਰੇ ਹਿਸਾਬ ਨਾਲ ਬਹੁਤ ਵਧੀਆ ਉਪਰਾਲਾ ਜੇ ਹੋਂਦ ਦੇ ਵਿੱਚ ਆ ਜੇ।
ਜੀ ਹਾਂ ਜੀ। ਸਰ, ਜਿਵੇਂ ਹੁਣ ਆਪਣਾ ਪਹਿਲਾ ਵੀ ਹੈ ਜਿਹੜਾ ਜੰਗਲ ਲੱਗਿਆ ਹੋਇਆ 1.5 ਏਕੜ ਦੇ ਵਿੱਚ, ਬੜਾ ਬੁਲੰਦੀਆਂ ਨੂੰ ਛੂਹ ਰਿਹਾ, ਆਪਾਂ ਦੇਖਦੇ ਹਾਂ ਆਪਣੇ ਸਾਹਮਣੇ ਹੀ ਹੈ। ਤੇ ਐਦਾਂ ਹੀ ਹੈ ਵੀ ਆਉਂਦੇ ਦਿਨਾਂ 'ਚ ਇਹ ਵੀ ਆਪਾਂ ਕੁਛ ਨਾ ਕੁਛ ਕਾਇਨਾਤ ਦੇ ਵਿੱਚ ਤਿਣਕੇ ਜਿੰਨਾ ਆਪਾਂ ਕੋਈ ਨਾ ਕੋਈ ਹਿੱਸਾ ਪਾਵਾਂਗੇ ਇਹਦੇ 'ਚ। ਤੇ ਜਿਵੇਂ ਆਪਣੇ ਕੋਲ ਲੱਗੇ ਹੋਏ ਨੇ, ਸਾਡੇ ਵੀਰ ਨੇ ਕੁਹਾੜੇ ਤੋਂ ਆਏ ਹੋਏ ਨੇ, ਉਹ ਸਾਰੇ ਲੱਗੇ ਹੋਏ ਨੇ, ਬਰਨੀ ਤੋਂ ਸੰਗਤ ਆਈ ਹੋਈ ਹੈ, ਬੜੂੰਦੀ ਤੋਂ, ਆਲਮਗੀਰ ਤੋਂ, ਕਿੰਨੇ ਹੀ ਪਿੰਡਾਂ ਤੋਂ, ਵੱਖਰੇ ਵੱਖਰੇ ਪਿੰਡਾਂ ਤੋਂ, ਤਲਵੰਡੀ ਖੁਰਦ ਪਿੰਡ ਤੋਂ, ਜਿਹੜਾ ਧਾਮ ਤਲਵੰਡੀ ਖੁਰਦ ਦਾ, ਇੱਥੋਂ ਸਾਰੇ ਪਾਸੇ ਹੀ ਆ ਕੇ ਆਪਾਂ ਇੱਕ ਇਹ ਉਪਰਾਲਾ ਜਿਹੜਾ ਕਰਿਆ, ਮੈਨੂੰ ਲੱਗਦਾ ਵੀ ਇਹ ਸਾਰਥਕ ਤਾਂ ਹੋਏਗਾ ਹੀ ਸਰ। ਕੁਛ ਨਾ ਕੁਛ ਤਾਂ ਆਪਾਂ ਆਪਣੀ ਕਾਇਨਾਤ ਦੇ ਨੂੰ ਸੁਧਾਰਨ ਦੇ ਵਿੱਚ ਇਹਦੇ 'ਚ ਹਿੱਸਾ ਪਾਵਾਂਗੇ।
ਬਿਲਕੁਲ ਹੋਊਗਾ। ਤੁਸੀਂ ਦੇਖੋ ਕੁਲਦੀਪ, ਜਦੋਂ ਆਪਾਂ ਚੱਲਦੇ ਆ ਰਹੇ ਸੀ, ਇਹ ਤਾਂ ਆਪਾਂ ਹੁਣ ਮਤਲਬ ਅੱਜ ਲਾਇਆ, ਜਿਹੜਾ ਆਪਾਂ 2-2.5 ਸਾਲ ਪਹਿਲਾਂ ਦਾ ਲਾਇਆ, ਜਦੋਂ ਆਪਾਂ ਉਸ ਫੋਰੈਸਟ ਦੇ ਵਿੱਚ ਦੀ ਗੁਜ਼ਰ ਰਹੇ ਸੀ ਤੇ ਉੱਥੇ ਟੈਂਪਰੇਚਰ ਦਾ ਕਿੰਨਾ ਫਰਕ ਸੀ, ਠੰਡੀ ਹਵਾ ਚੱਲਦੀ ਸੀ, ਮਾਹੌਲ ਮਤਲਬ ਬਹੁਤ ਖੁਸ਼ਨੁਮਾ ਸੀਗਾ ਉੱਥੇ।
ਜੀ ਸਰ। ਜੀ ਸਰ। ਜੀ। ਕਿੰਨਾ ਫਰਕ ਜੀ ਜੀ
ਮਤਲਬ ਕਿਹਾ ਜਾਂਦਾ ਵੀ ਜਿੱਥੇ ਤੁਸੀਂ ਬੂਟੇ ਲੱਗੇ ਆ, ਜਿੱਥੇ ਬੂਟੇ ਨਹੀਂ ਲੱਗੇ ਉਸ ਧਰਤੀ ਦਾ ਟੈਂਪਰੇਚਰ ਘੱਟੋ ਘੱਟ 7-8 ਡਿਗਰੀ ਦਾ ਫਰਕ ਪੈ ਜਾਂਦਾ।
ਜੀ ਫਰਕ ਪੈਂਦਾ ਜੀ।
ਤੇ ਜੇ ਬੂਟੇ ਸਾਨੂੰ 7-8 ਡਿਗਰੀ ਦੇ ਫਰਕ ਨੂੰ ਦੇ ਦੇਣ ਤੇ ਅਸੀਂ ਜਿਹੜੇ ਐਤਕੀ 52 52 ਡਿਗਰੀ ਦੇ ਦੁੱਖ ਭੋਗੇ ਆ ਉਹ ਤੋਂ ਬਚ ਸਕਦੇ ਹਾਂ ਅਸੀਂ।
ਜੀ ਜੀ ਜੀ
ਸਾਨੂੰ ਕੋਈ ਅਸੀਂ 45 40 45 ਤੇ ਵੀ ਆ ਜਾਈਏ ਤਾਂ ਬਹੁਤ
ਬਹੁਤ ਕਿੰਨਾ ਹੀ ਟੈਂਪਰੇਚਰ ਕਿੰਨਾ ਹਾਈ ਹੋਣ ਲੱਗ ਗਿਆ। ਇੱਕ ਤਾਂ ਫੱਟੀ ਚੱਕ ਸੀ ਸਰ, ਪਾਕਿਸਤਾਨ ਦਾ ਮੈਂ ਦੇਖ ਰਿਹਾ ਸੀ 54 54 ਤੋਂ ਉੱਪਰ ਅਬਵ ਕਹਿੰਦੇ ਸੀ। ਆਓ ਆਪਾਂ ਸਾਰੇ ਰਲ ਕੇ ਇਸ ਆਪਣੇ ਜਿਹੜਾ ਪੋਲਿਊਸ਼ਨ ਨੂੰ ਪੋਲਿਊਸ਼ਨ ਮੁਕਤ ਕਰਨ ਵਾਸਤੇ ਕੁਛ ਨਾ ਕੁਛ ਆਪਣਾ ਬਣਦਾ ਯੋਗਦਾਨ ਪਾਈਏ। ਇੱਕ ਬੂਟੇ ਤੋਂ ਲੈ ਕੇ ਜਿੰਨਾ ਵੀ ਉੱਪਰ ਮਰਜ਼ੀ ਲਾਈਏ ਤੇ ਉਹਨੂੰ ਪਾਲੀਏ ਜਿੰਨਾ ਵੀ ਆਪਾਂ ਕਰ ਸਕਦੇ।
ਔਰ ਅੱਜ ਦੇ ਦਿਨ ਇਹ ਸਹੁੰ ਖਾਓ ਕਿ ਤੁਸੀਂ ਕੋਈ ਨਾ ਕੋਈ ਬੂਟਾ ਲਾਉਣਾ, ਔਰ ਬੂਟਾ ਲਾਉਣਾ ਹੀ ਨਹੀਂ ਆ, ਉਹਨੂੰ ਪਾਲਣਾ ਆ ਤਾਂ ਕਿ ਉਹ ਵੱਡਾ ਹੋਵੇ, ਵੱਡਾ ਹੋ ਕੇ ਤੇ ਆਪਣੀ ਆਉਣ ਵਾਲੀ ਜਨਰੇਸ਼ਨ ਜਿਹੜੀ ਆ ਉਹ ਸਾਨੂੰ ਬਲੇਮ ਨਾ ਕਰ ਸਕੇ ਵੀ ਤੁਸੀਂ ਸਾਡੇ ਲਈ ਕੀਤਾ ਕੁਛ ਨਹੀਂ ਆ, ਤੁਸੀਂ ਸਾਡਾ ਮਾਹੌਲ ਖਰਾਬ ਕਰਕੇ ਗਏ।
ਉਹਨੂੰ ਪਾਲਣਾ।
Thank you.
ਤੇ ਇਹ ਵੀ ਦੱਸ ਦਈਏ, ਜਿਹੜਾ ਅਸੀਂ ਇੱਥੇ ਲਾਏ ਆ ਇਹ ਸਾਰੇ ਆਮ ਬੂਟੇ ਨੇ, ਢੱਕ ਤੋਂ ਲੈ ਕੇ ਇੱਕ ਜੰਗਲ ਬਣਾਇਆ ਇਹਨੂੰ, ਇੱਕ ਵਣ, ਤਾਂ ਹੀ ਇਹਨੂੰ ਅਸੀਂ SGB ਪਵਿੱਤਰ ਜੰਗਲ ਦਾ ਨਾਂ ਦਿੱਤਾ, ਪਵਿੱਤਰ ਵਣ ਦਾ ਨਾਂ ਦਿੱਤਾ।
ਬਿਲਕੁਲ।
ਇਹਦੇ 'ਚ ਸਾਰੇ ਤਰ੍ਹਾਂ ਦੇ ਜਿਹੜੇ ਸਾਡੀਆਂ ਸਪੀਸੀਜ਼ ਅਲੋਪ ਹੋ ਰਹੀਆਂ ਨੇ ਉਹ ਇਹਦੇ 'ਚ ਆ ਜਾਣਗੀਆਂ ਸਾਰੀਆਂ। ਤੇ ਆਓ, ਜਦੋਂ ਵੀ ਤੁਹਾਡਾ ਬਾਲ ਘਰ ਚੱਕਰ ਲੱਗਦਾ ਤਾਂ ਇੱਥੇ ਵੀ ਇਸ ਪਵਿੱਤਰ ਜੰਗਲ ਦਾ ਵੀ ਜ਼ਰੂਰ ਚੱਕਰ ਲਾਓ।
ਆਨੰਦ ਮਾਣੋ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।